ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਇਤਿਹਾਸ ਦਾ ਪਹਿਲਾ ਸਟਾਰਟਅਪ ਕਨਕਲੇਵ ਨੇਪਰੇ ਚੜ੍ਹਿਆ। ਮਾਨ ਨੇ ਜਲੰਧਰ ਦੇ LPU ਦੇ ਵਿੱਚ ਹੋਏ ਸਟਾਰਟਅਪ ਪੰਜਾਬ ਕਨਕਲੇਵ 2026 ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕੀਤੀ, ਉਦਮੀਆਂ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਨਾਲ ਹੀ 8 ਸਟਾਰਟਅਪਸ ਨੂੰ ਵਿਸ਼ੇਸ਼ ਪ੍ਰੋਤਸਾਹਨ ਚੈੱਕ ਵੰਡੇ। ਮਾਨ ਨੇ ਕਿਹਾ ਕਿ ਸਟਾਰਟਅਪ ਪ੍ਰੋਗਰਾਮ ਦਾ ਮੁੱਖ ਉਦੇਸ਼ ਉਦਮੀਆਂ, ਨਿਵੇਸ਼ਕਾਂ, ਅਕਾਦਮਿਕ ਮਾਹਿਰਾਂ ਅਤੇ ਨੀਤੀ ਘੜਨ ਵਾਲਿਆਂ ਨੂੰ ਇੱਕੋ ਛੱਤ ਹੇਠ ਲਿਆਉਣਾ ਹੈ, ਤਾਂ ਜੋ ਆਪਸੀ ਸਹਿਯੋਗ ਨੂੰ ਹੁਲਾਰਾ ਦਿੱਤਾ ਜਾ ਸਕੇ। ਸਟਾਰਟਅਪ ਸਿਰਫ ਵਪਾਰ ਨਹੀਂ ਹੈ, ਬਲਕਿ ਨਵੇਂ ਰੋਜ਼ਗਾਰ ਪੈਦਾ ਕਰਨ ਦਾ ਸਭ ਤੋਂ ਵੱਡਾ ਸਾਧਨ ਹੈ। ਉਹਨਾਂ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ ਨੌਜਵਾਨ ਨੌਕਰੀਆਂ ਮੰਗਣ ਵਾਲੇ ਨਹੀਂ, ਸਗੋਂ ਨੌਕਰੀਆਂ ਵੰਡਣ ਵਾਲੇ ਬਣਨ। ਸਰਕਾਰ ਵੱਲੋਂ ਕਾਰੋਬਾਰ ਸ਼ੁਰੂ ਕਰਨ ਲਈ ਹਰ ਪੱਖੋਂ ਸਹਿਯੋਗ ਦਿੱਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਸਾਡਾ ਮਕਸਦ ਪੰਜਾਬ ਦੇ ਨੌਜਵਾਨਾਂ ਦੀਆਂ ਕਾਮਯਾਬੀਆਂ ਨੂੰ ਉਜਾਗਰ ਕਰਨਾ ਅਤੇ ਹੋਰਨਾਂ ਨੂੰ ਉਤਸ਼ਾਹਿਤ ਕਰਨਾ ਹੈ।
ਇਹ ਪੰਜਾਬ ਦਾ ਪਹਿਲਾ ਸਟਾਰਟਅਪ ਵਾਲਿਆਂ ਦਾ, ਥੋੜ੍ਹਾ ਜਿਹਾ ਹੋਰ ਸੌਖਾ ਕਰ ਦਿੰਦੇ ਆ, ਨਵਾਂ ਕੰਮ ਜਾਂ ਆਪਣਾ ਕੰਮ ਸ਼ੁਰੂ ਕਰਨ ਵਾਲਿਆਂ ਦਾ, ਨੌਕਰੀਆਂ ਮੰਗਣ ਵਾਲਿਆਂ ਦਾ ਨਹੀਂ, ਨੌਕਰੀਆਂ ਵੰਡਣ ਵਾਲਿਆਂ ਦਾ ਪਹਿਲਾ ਕਨਕਲੇਵ ਹੈ। ਮੈਂ ਸੋਚ ਰਿਹਾ ਸੀਗਾ ਕਿ ਪਹਿਲਾਂ ਕਦੋਂ ਹੋਇਆ ਹੋਣਾ ਫੰਕਸ਼ਨ ਇਹ ਜਿਹਾ, ਕਦੇ ਪੰਜਾਬ 'ਚ ਇਦਾਂ ਦੇ ਫੰਕਸ਼ਨ ਹੀ ਹੁੰਦੇ ਨਹੀਂ ਸੀ, ਸਿਰਫ ਪੋਲੀਟੀਕਲ ਰੈਲੀਆਂ ਹੁੰਦੀਆਂ ਸੀ, ਉਹ 'ਚ ਇੱਕ ਦੂਜੇ ਨੂੰ ਗਾਲਾਂ ਦੇ ਕੇ ਚਲੇ ਜਾਂਦੇ ਸੀ। ਕੋਈ ਇਧਰੋਂ ਸ਼ਾਮਲ ਹੋ ਗਿਆ, ਕੋਈ ਇਧਰੋਂ ਬਾਹਰ ਹੋ ਗਿਆ, ਕਿਸੇ ਨੇ ਕਹਿਤਾ ਸਾਨੂੰ ਆ ਲੈਣ ਦਿਓ ਅਸੀਂ ਐਂ ਕਰ ਦਿਆਂਗੇ, ਉਹ ਕਹਿੰਦਾ ਸਾਨੂੰ ਆ ਲੈਣ ਦਿਓ ਅਸੀਂ ਐਂ ਕਰ ਦਿਆਂਗੇ, ਐਦਾਂ ਦਾ ਹੁੰਦਾ ਸੀ। ਕਦੇ ਕਿਸੇ ਇਹੋ ਜਿਹੇ ਵਰਗ ਦੀ ਗੱਲ ਹੀ ਨਹੀਂ ਕੀਤੀ ਕਿਸੇ ਨੇ। ਜੇ ਕੋਈ ਕਾਮਯਾਬ ਹੋ ਵੀ ਜਾਂਦਾ ਸੀ, ਉਹ ਆਪਣੀ ਐਫਰਟਸ ਨਾਲ ਹੁੰਦਾ ਸੀ। ਗਵਰਨਮੈਂਟ ਵੱਲੋਂ ਕੋਈ ਉਹਨਾਂ ਨੂੰ ਪੁਸ਼ ਨਹੀਂ ਮਿਲਦਾ, ਕੋਈ ਉਹਨਾਂ ਨੂੰ ਫੈਸਿਲਿਟੀ ਨਹੀਂ, ਐਪਰੀਸ਼ੀਏਸ਼ਨ ਨਹੀਂ, ਕੁਝ ਨਹੀਂ। ਅੱਛਾ, ਜਦੋਂ ਕਾਮਯਾਬ ਹੋ ਗਏ ਤੁਸੀਂ, ਹਿੱਸਾ ਲੈਣ ਵਾਸਤੇ ਫਿਰ ਆ ਜਾਂਦੇ ਵੀ ਸਾਡਾ ਪਾਰਟ ਸਾਡਾ ਕਿੰਨਾ ਹੈ, ਖਾਸਾ ਵੱਡਾ ਕੰਮ ਚੱਲ ਪਿਆ ਤੇਰਾ ਹੈ, ਲਿਆ ਵੀ ਲਿਆ। ਕਾਰਨ ਕੀ ਕਿ ਮਤਲਬ ਸਕਸੈਸ ਤੋਂ ਵੀ ਡਰਨ ਲਾਤੇ ਸੀ ਲੋਕ। ਮਤਲਬ ਇਸ ਤਰ੍ਹਾਂ ਦੇ ਵੀ ਬੰਦੇ ਮੈਨੂੰ ਮਿਲੇ ਜਿਹੜੇ ਕਹਿੰਦੇ ਅਸੀਂ ਇਹੀ ਅਰਦਾਸ ਕਰਦੇ ਹਾਂ ਜ਼ਿਆਦਾ ਸਕਸੈਸਫੁਲ ਨਾ ਹੋਈਏ, ਨਹੀਂ ਤਾਂ ਗਵਰਨਮੈਂਟ ਵਾਲੇ ਹਿੱਸਾ ਪਾ ਲੈਣਗੇ ਵਿੱਚ ਸਾਡੇ। ਆਪਣੀ ਸਕਸੈਸ ਤੋਂ ਆਪ ਹੀ ਡਰਨ ਲਾਤੇ। ਉਸ ਦਿਨ ਮੈਨੂੰ ਬੜਾ ਮੇਰੇ ਮਾਈਂਡ 'ਚ ਸਟ੍ਰਾਈਕ ਕੀਤੀ ਗੱਲ, ਮੈਂ ਕਿਹਾ ਜਿਸ ਦਿਨ ਕਦੇ ਪ੍ਰਮਾਤਮਾ ਨੇ ਕੋਈ ਮੌਕਾ ਦਿੱਤਾ ਇਸ ਤਰ੍ਹਾਂ ਦਾ ਕਿ ਆਪਾਂ ਨੂੰ ਕਾਮਯਾਬੀ, ਲੋਕਾਂ ਦੀ ਕਾਮਯਾਬੀ 'ਚ ਆਪਾਂ ਯੋਗਦਾਨ ਪਾ ਸਕਦੇ ਹੋਏ, ਆਪਾਂ ਸਭ ਤੋਂ ਪਹਿਲਾਂ ਇਹੀ ਪੈਨ ਚਲਾਵਾਂਗੇ ਕਿ ਕਾਮਯਾਬ ਤੁਸੀਂ ਹੋ, ਅਸੀਂ ਸਾਨੂੰ ਦੱਸੋ ਵੀ ਤੁਹਾਨੂੰ ਕਾਮਯਾਬੀ 'ਚ ਸਾਡਾ ਕੀ ਯੋਗਦਾਨ ਚਾਹੀਦਾ, ਉਹਨੂੰ ਆਪਾਂ ਸਟਾਰਟਅਪ ਕਹਿ ਦਿੰਦੇ ਹਾਂ।
ਆ ਸੀਡ ਮਨੀ, ਮੈਂ ਬੱਚਿਆਂ ਨੂੰ ਮਿਲ ਕੇ ਆਇਆ, ਬਾਹਰ ਐਗਜ਼ੀਬਿਸ਼ਨਸ ਲੱਗੀਆਂ ਹੋਈਆਂ, ਕਿਸੇ ਨੂੰ 3 ਲੱਖ ਮਿਲ ਗਿਆ, ਕਿਸੇ ਨੂੰ 4 ਲੱਖ ਮਿਲ ਗਿਆ, ਤੇ ਕਮਾਲ ਦੀਆਂ ਚੀਜ਼ਾਂ ਬਣਾਈ ਬੈਠੇ ਨੇ। ਸਾਨੂੰ ਤਾਂ ਰੱਬ ਨੇ ਕੁਦਰਤੀ ਇੰਜੀਨੀਅਰ ਬਣਾ ਕੇ ਭੇਜਿਆ ਹੋਇਆ। ਚਲੋ ਉਹ ਅਲੱਗ ਗੱਲ ਹੈ ਵੀ ਉਹਦੇ ਚ ਸਾਡਾ ਜ਼ਿਆਦਾ ਯੋਗਦਾਨ ਜੁਗਾੜ ਚ ਹੋ ਜਾਂਦਾ, ਵੀ ਆਪਾਂ ਜੁਗਾੜ ਕਹਿੰਦੇ ਨੇ ਉਹਨੂੰ, ਵੀ ਯਾਰ ਆਹ ਜੁਗਾੜ ਜਿਹਾ ਲਾ ਲਓ, ਯਾਰ ਆਹ ਜੁਗਾੜ ਜਿਹਾ। ਹੈਗੀ ਤਾਂ ਇੰਜੀਨੀਅਰਿੰਗ ਹੈ ਉਹ ਇੱਕ, it's kind of a engineering. ਉਹਨੂੰ ਥੋੜਾ ਜਿਹਾ ਮੋਡੀਫਾਈ ਕਰ ਲਓ, ਰਿਫਾਈਨ ਕਰ ਲਓ, ਉਹ ਇੰਜੀਨੀਅਰਿੰਗ ਬਣ ਜਾਂਦੀ ਹੈ। ਆਪਾਂ ਥੋੜਾ ਦੇਸੀ ਤਰੀਕੇ ਨਾਲ ਕਰ ਲੈਂਦੇ ਆ, ਉਹਨੂੰ ਕਹਿੰਦੇ ਜੁਗਾੜ ਹੈ ਜੀ। ਮੈਨੂੰ ਬੱਚੇ ਮਿਲੇ, ਮੈਂ ਉਹਨਾਂ ਚੋਂ ਇੱਕ ਨੂੰ ਬੁਲਾਇਆ ਵੀ ਹੈ, ਸ਼ਾਇਦ ਪਹਿਲਾਂ ਉਹਦੀ ਐਂਟਰੀ ਨਹੀਂ ਸੀ ਇੱਥੇ। ਸਾਈਕਲ ਬਣਾਇਆ ਉਹਨੇ ਇੱਕ ਆਮ ਸਾਈਕਲ ਤੋਂ, ਪਠਾਨਕੋਟ ਦਾ ਕੋਈ ਬੱਚਾ ਜੇ ਸ਼ਾਇਦ ਆ ਗਿਆ ਹੋਵੇ ਤਾਂ, ਹੈਨਾ, ਸਕੂਲ ਆਫ ਐਮੀਨੈਂਸ +2 ਚ ਪੜ੍ਹਦਾ। ਆਮ ਸਾਈਕਲ ਤੋਂ ਉਹਨੇ ਈ ਸਾਈਕਲ ਬਣਾਤਾ, ਉਹਦੇ ਉੱਤੇ ਬੈਟਰੀ ਵੀ ਲਾਤੀ, ਲਾਈਟ ਵੀ, ਹੈਡਲਾਈਟ ਵੀ ਲਾਤੀ, ਤੇ ਉਹ ਕਹਿੰਦਾ 70 ਕਿਲੋਮੀਟਰ ਚੱਲਦਾ ਜੀ ਇਹਦੇ ਨਾਲ। ਔਰ ਜੇ ਤੁਸੀਂ ਚਾਰਜਿੰਗ ਕਰਨੀ ਹੈ, ਨਹੀਂ ਖੜਨ ਦਾ ਟਾਈਮ, ਇਹਨੂੰ ਪੈਡਲਾਂ ਤੇ ਕਰ ਲਓ। ਉਹੀ ਕੰਮ ਅਸੀਂ 10,000 ਰੁਪਏ ਦੇ ਕੇ ਜਿੰਮ 'ਚ ਕਰਦੇ ਹਾਂ, ਪੈਡਲਾਂ ਤੇ ਕਰ ਲਓ, ਬੈਟਰੀ ਚਾਰਜ ਹੋ ਜਾਊਗੀ, ਨਾਲੇ ਚਾਹੇ ਜਾਈ ਜਾਓਗੇ ਕਿਤੇ। ਹੁਣ ਟ੍ਰੈਡਮਿਲ ਤੇ ਤੁਰਨ ਦਾ ਕੀ ਫਾਇਦਾ ਹੋਇਆ ਜੀ? ਮਸ਼ੀਨ ਟ੍ਰੈਡਮਿਲ ਨੂੰ ਚਲਾਉਂਦੀ, ਆਪਾਂ ਨੂੰ ਤੁਰਨਾ ਪੈਂਦਾ ਹੈ ਜੀ, ਜੇ ਰੁਕ ਜਾਓਗੇ ਡਿੱਗ ਪਓਗੇ ਜੀ। ਉਹਦੇ ਨਾਲੋਂ ਮੰਜ਼ਿਲਾਂ ਵੱਲ ਨੂੰ ਚੱਲੋ ਨਾ, ਫਿਰ ਨਾਲੇ ਐਕਸਰਸਾਈਜ਼ ਹੋ ਜਾਊਗੀ, ਨਾਲੇ ਬੈਟਰੀ ਚਾਰਜ ਹੋ ਜਾਊਗੀ, ਨਾਲੇ ਉਹ ਜਿਹੜਾ ਬੰਦੇ ਨੇ ਬਣਾਈ ਆ ਸਾਈਕਲ, ਉਹਦੀ ਸੇਲ ਵਧੂਗੀ। ਬਿਜ਼ਨਸ ਬਲਾਸਟਰ ਸ਼ੁਰੂ ਕੀਤਾ, 5-6 ਜਣੇ ਇਕੱਠੇ ਹੋ, 10 ਜਣੇ ਇਕੱਠੇ ਹੋ ਜਾਓ, 16 ਜਣੇ ਇਕੱਠੇ ਹੋ ਜਾਓ, ਇਕੱਠੇ ਹੋ ਕੇ ਕੋਈ ਬ੍ਰੇਨ ਸਟਾਰਮਿੰਗ ਦਾ ਜ਼ਮਾਨਾ ਹੈ, ਦਿਮਾਗਾਂ ਨੂੰ ਆਪਸ ਦੇ ਵਿੱਚ ਵਿਚਾਰਕ ਸਾਂਝਾਂ ਪਾਓ, ਕੁਝ ਨਿਕਲੂਗਾ, ਕੁਝ ਨਿਕਲੂਗਾ। ਉਹਨੂੰ ਗਰੁੱਪ ਆਫ ਕੰਪਨੀਜ਼ ਦਾ ਜ਼ਮਾਨਾ ਹੈ ਜੀ, ਹੁਣ ਕੱਲਿਆਂ ਦੀ ਕੰਪਨੀ ਦਾ ਜ਼ਮਾਨਾ ਹੀ ਹੈ ਨਹੀਂ, ਗਰੁੱਪ ਆਫ ਕੰਪਨੀ ਦਾ ਜ਼ਮਾਨਾ ਹੈ।
ਉਹਨਾਂ ਕਿਹਾ ਕਿ ਇਸ ਯੋਜਨਾ ਦੇ ਲਾਗੂ ਹੋਣ ਨਾਲ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਮਿਲ ਸਕਣਗੀਆਂ।